ਦੋਸਤੋ, ਕੁਦਰਤ ਨਾਲ ਖਿਲਵਾੜ ਦਾ ਹਸ਼ਰ ਆਪਾਂ ਆਪ ਖੁਦ ਕਰ ਰਿਹਾ ਇਨਸਾਨ। ਤੇ ਦੇਖੋ, ਰਾਜਸਥਾਨ ਦੇ ਵਿੱਚ ਤਿੰਨ ਸੌ ਫੁੱਟ ਡੂੰਘਾ ਪਾੜ ਪੈ ਗਿਆ ਸੀ ਤੇ ਬਾਹਰਲੇ ਮੁਲਕਾਂ ਦੀਆਂ ਸੜਕਾਂ ਧੱਸ ਗਈਆਂ, ਲੋਕਾਂ ਦੇ ਮਕਾਨ ਡਿੱਗ ਪਏ, ਕਿੰਨਾ ਭੂਕੰਪ ਆਇਆ ਤੇ ਹੋਰ ਕਿੰਨੀ ਤਬਾਹੀ ਆ ਰਹੀ ਆ। ਦੁਬਈ ਦਾ ਕਹਿਰ ਦੇਖ ਲਓ, ਜਿਹੜੇ ਨਕਲੀ ਮੀਂਹ ਪਾਉਂਦੇ ਸੀ, ਰੱਬ ਨੇ ਅਸਲੀ ਮੀਂਹ ਪਵਾ ਕੇ ਵੀ ਘਰੋਂ ਬੇਘਰ ਕਰਤੇ ਲੋਕ। ਤੇ ਆਹ ਬਾਹਰਲੇ ਮੁਲਕਾਂ ਦੇ ਵਿੱਚ ਧਰਤੀ ਕਿੰਨਾ ਥ ਥੱਲੇ ਧੱਸੀ ਜਾ ਰਹੀ ਹੈ। ਇਹ ਖਿਲਵਾੜ ਦੇ ਲਈ ਅਸੀਂ ਖੁਦ ਜ਼ਿੰਮੇਵਾਰ ਹਾਂ। ਕੋਈ ਜਦੋਂ ਲੋਕ ਰੱਬ ਨੂੰ ਟੱਬ ਸਮਝਦੇ ਆ, ਉਦੋਂ ਫਿਰ ਇਹ ਚੀਜ਼ਾਂ ਹੀ ਹੁੰਦੀਆਂ। ਜਦੋਂ ਅਸੀਂ ਮੰਨ ਲਓ ਕੁਦਰਤ ਨਾਲ ਖਿਲਵਾੜ ਕਰਾਂਗੇ ਨਾ, ਤੇ ਇਹਦੇ ਨਤੀਜੇ ਸਾਨੂੰ ਭੁਗਤਣੇ ਪੈਣਗੇ। ਬਾਹਰਲੇ ਜਿਹੜੇ ਮੁਲ ਮੁਲਕ ਆ, ਜਿਹੜੇ ਬਹੁਤ ਵਿਕਸਿਤ ਦੇਸ਼ ਆ, ਦੁਬਈ ਵਰਗਿਆਂ ਨੇ ਮੁਲਕਾਂ ਨੇ ਤਾਂ ਸਿਰਫ ਇੱਕ ਦੋ ਦਿਨਾਂ 'ਚ ਪਾਣੀ ਕੱਢ ਲਿਆ ਹੜ੍ਹਾਂ ਦਾ, ਏਅਰਪੋਰਟ ਡੁੱਬ ਗਏ ਸੀਗੇ। ਪਰੰਤੂ ਜੇ ਇਹ ਤਬਾਹੀ ਇੰਡੀਆ ਦੇ ਵਿੱਚ ਆ ਜਾਂਦੀ ਆ ਤਾਂ ਭਾਰਤ ਤੋਂ ਕੁਛ ਵੀ ਸੰਭਾਲਿਆ ਨਹੀਂ ਜਾਣਾ ਗਾ, ਕਿਉਂਕਿ ਆਪਣੇ ਕੋਲ ਇੰਨੀ ਟੈਕਨੋਲੋਜੀ ਹੈ ਨਹੀਂ ਗੀ। ਅਤੇ ਕੋਈ ਵੀ ਇਨਸਾਨ ਆ, ਅਗਰ ਜਿੰਨਾ ਵੀ ਉਹਨੇ ਕੁਦਰਤ ਦੇ ਨਾਲ ਖਿਲਵਾੜ ਕੀਤਾ, ਜਿੰਨੇ ਪਰਸੈਂਟ ਵੀ ਕੀਤਾ, ਤਾਂ ਉਹ ਭੁਗਤਣ ਲਈ ਤਿਆਰ ਹੋ ਜੇ। ਜਿਵੇਂ ਕਿ ਹੁਣ ਪਾਣੀ ਦਾ ਪੱਧਰ, ਪਾਣੀ ਡੂੰਘੇ ਹੋਈ ਜਾਂਦੇ ਆ, ਜਾਂ ਰਾਜਸਥਾਨ ਦੇ ਵਿੱਚ ਤੁਸੀਂ ਦੇਖਿਆ ਸੀਗਾ ਵੀ ਇੱਕ ਹੋਲ ਬਣ ਗਿਆ ਢਾਈ ਤਿੰਨ ਸੌ ਫੁੱਟ ਡੂੰਘੀ, ਜ਼ਮੀਨ ਜਿਹੜੀ ਥੱਲੇ ਧੱਸ ਗਈ। ਅਤੇ ਹੋਰ ਬਾਹਰਲੇ ਮੁਲਕ ਕਈ ਸਾਲਾਂ ਤੋਂ ਇਹ ਚੀਜ਼ਾਂ ਆ ਰਹੀਆਂ। ਦੇਖੋ, ਤਬਾਹੀ ਦਾ ਮੰਜ਼ਰ ਮੱਚਿਆ ਹੋਇਆ, ਪਹਾੜ ਖਿਸਕ ਰਹੇ ਆ ਅਤੇ ਬਿਲਡਿੰਗਾਂ ਦੀਆਂ ਬਿਲਡਿੰਗਾਂ ਕੁਝ ਸੈਕਿੰਡਾਂ ਦੇ ਵਿੱਚ ਅੱਖੀਂ ਦੇਖਦਿਆਂ ਢਹਿ ਜਾਂਦੀਆਂ, ਠੀਕ ਆ। ਅਤੇ ਅਸਮਾਨ ਦੇ ਵਿੱਚੋਂ ਪਾਣੀ ਦੀ ਜਗ੍ਹਾ ਗੜੇ ਡਿੱਗਣੇ, ਉਹ ਵੀ ਬਰਫ਼ ਦੇ ਵੱਡੇ ਵੱਡੇ ਗੋਲੇ ਗ੍ਰਾਮਾਂ ਦੇ ਵਿੱਚ। ਅਤੇ ਆਹ ਪਿੱਛੇ ਜਿਹੇ ਖਬਰ ਚੱਲ ਰਹੀ ਸੀ, ਪਾਣੀ ਦੀ ਜਗ੍ਹਾ ਆਸਮਾਨ ਦੇ ਵਿੱਚ ਛੋਟੀਆਂ ਛੋਟੀਆਂ ਮੱਛੀਆਂ ਡਿੱਗੀਆਂ, ਠੀਕ ਆ। ਅਤੇ ਆਹ ਦੇਖੋ, ਇਹ ਲੋਕਾਂ ਦੀ ਤਰਾਸਦੀ ਆ, ਲੋਕ ਤਰਸਦੇ ਆ। ਆਹ ਦੇਖੋ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਅਤੇ ਆਪਾਂ ਨੂੰ ਵੀ ਜਿਹਦੇ ਅਸੀਂ ਕੁਦਰਤ ਦੇ ਨਾਲ ਇਹ ਕਹਿਰ ਕਮਾਵਾਂਗੇ ਤਾਂ ਆਪਾਂ ਨੂੰ ਤਰਸਣਾ ਪੈ ਪਊਗਾ, ਆਪਾਂ ਨੂੰ ਇਹ ਨਤੀਜੇ ਖੁਦ ਭੁਗਤਣੇ ਪੈਣਗੇ। ਹੱਥਾਂ ਨਾਲ ਦਿੱਤੀਆਂ ਗੰਢਾਂ ਖੁਦ ਖੋਲ੍ਹਣੀਆਂ ਪੈਂਦੀਆਂ, ਤੁਹਾਨੂੰ ਪੰਜਾਬੀ ਦੀ ਕਹਾਵਤ ਆ। ਆਹ ਦੇਖੋ, ਕਈ ਥਾਵਾਂ 'ਤੇ ਵੇਖੋ ਕਿਵੇਂ ਚੱਕਰਵਰਤੀ ਆਏ ਆ, ਆਹ ਕਿੱਡੇ ਕਿੱਡੇ ਬਰਫ਼ ਦੇ ਗੋਲੇ ਡਿੱਗੇ ਆ। ਦੇਖੋ, ਬਿਲ ਪੱਕੀਆਂ ਜਗ੍ਹਾ ਦੇ ਵਿੱਚੋਂ ਬਿਲਡਿੰਗਾਂ ਧੱਸ ਗਈਆਂ। ਇਹ ਤਬਾਹੀ, ਭਿਆਨਕ ਤਬਾਹੀ ਦਾ ਇੱਕ ਇਸ਼ਾਰਾ ਕਰ ਰਹੀ ਹੈ ਕੁਦਰਤ। ਕੁਦਰਤ ਨੇ ਸਿਰਫ ਇੱਕ ਇਸ਼ਾਰਾ ਕੀਤਾ ਅਤੇ ਇਸ਼ਾਰੇ ਨੂੰ, ਇਸ ਇਸ਼ਾਰੇ ਨੂੰ ਆਪਾਂ ਨੂੰ ਸਮਝ ਲੈਣਾ ਚਾਹੀਦਾ ਹੈਗਾ। ਆਪਾਂ ਜਦੋਂ ਵੀ ਕਿਸੇ ਮੰਨ ਲਓ ਪਰਾਲੀ ਵਗੈਰਾ ਜਾਂ ਕਿਸੇ ਚੀਜ਼ ਨੂੰ ਅੱਗ ਲਾਉਂਦੇ ਹਾਂ, ਉਹਦੇ ਨਾਲ ਸਾਡੇ ਜਿਹੜੇ ਦਰੱਖਤ ਵਗੈਰਾ ਸੜ ਜਾਂਦੇ ਆ।
ਠੀਕ ਆ ਨਾ? ਅਤੇ ਦਰੱਖਤ ਇੱਕ ਕੁਦਰਤ ਦੀ ਦੇਣ ਆ, ਅਤੇ ਜਦੋਂ ਵੀ ਆਪਾਂ ਕਿਸੇ ਕੁਦਰਤ ਦੀ ਚੀਜ਼ ਨੂੰ ਹੱਥ ਪਾਵਾਂਗੇ ਜਾਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਉਹਦਾ ਸਾਨੂੰ ਖਮਿਆਜਾ ਜਿਹੜਾ ਭੁਗਤਣਾ ਹੀ ਪਊਗਾ। ਸਾਡੇ ਜਿਹੜੇ ਪੰਛੀ, ਜਾਨਵਰ ਜ਼ਮੀਨਾਂ ਦੇ ਵਿੱਚੋਂ ਮੱਚ ਜਾਂਦੇ ਆ। ਧਰਤੀ ਨੂੰ ਉਪਜਾਊ ਬਚਾਉਣ ਵਾਲੇ ਤੱਤ ਜਾਂ ਜਿ ਧਰਤੀ ਨੂੰ ਬਚਾਉਣ ਵਾਲੇ ਜਾਨਵਰ, ਸਾਡੇ ਕਬੂਤਰ, ਚਿੜੀਆਂ, ਗਟਾਰਾਂ, ਇਹ ਸਾਨੂੰ ਕਿਤੇ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਇਹ ਸਾਡਾ ਜਿਹੜਾ ਵਾਤਾਵਰਨ ਦਾ ਤਾਪਮਾਨ ਆ, ਟੈਂਪਰੇਚਰ ਆ, ਇੰਨਾ ਜ਼ਿਆਦਾ ਹਾਈ ਹੋ ਜਾਂਦਾ ਕਿ ਜਿਹਦੇ ਨਾਲ ਉਹ ਮਰਨੇ ਸ਼ੁਰੂ ਹੋ ਜਾਂਦੇ ਆ। ਕਈ ਲੋਕ ਥਾਵਾਂ 'ਤੇ ਲੋਕ ਪਾਣੀ ਨੂੰ ਤਰਸ ਰਹੇ ਆ। ਅਤੇ ਇਸ ਕਰਕੇ ਸਾਨੂੰ ਕੁਦਰਤ ਦੀ ਤਬਾਹੀ ਦਾ, ਕੁਦਰਤ ਨੇ ਤਾਂ ਸਾਨੂੰ ਇਸ਼ਾਰਾ ਕੀਤਾ ਇੱਕ ਵਾਰੀ, ਭਾਈ ਸੰਭਲ ਜਾਓ, ਅਤੇ ਜੇ ਅਸੀਂ ਨਾ ਸੰਭਲੇ ਤਾਂ ਸਾਡਾ ਜਿਹੜਾ ਪੂਰਾ ਆਲ ਵਰਲਡ ਇਹ ਕੁਦਰਤ ਨੇ ਕੁਝ ਹੀ ਸਕਿੰਟਾਂ ਦੇ ਵਿੱਚ ਖਤਮ ਕਰ ਦੇਣਾ ਗਾ। ਅਤੇ ਕੁਦਰਤ ਤੋਂ ਵੱਡਾ ਕੋਈ ਚੀਜ਼ ਨਹੀਂ ਹੁੰਦੀ ਗੀ। ਕੁਦਰਤ ਤੋਂ ਪਾਰ ਨਹੀਂ ਬਣਿਆ, ਕੁਦਰਤ ਤੋਂ ਉੱਪਰ ਕੁਛ ਨਹੀਂ ਹੈਗਾ। ਜਿੱਥੇ ਜਾ ਕੇ ਸਾਇੰਸ ਵੀ ਖਤਮ ਹੋ ਜਾਂਦੀ ਹੈ, ਠੀਕ ਹੈ ਨਾ, ਕੁਦਰ ਸਾਇੰਸ ਨੇ ਵੀ ਕੁਦਰਤ ਬਾਰੇ ਜਾਣ ਨਹੀਂ ਸਕੀ ਗੀ। ਸਾਇੰਸ ਨੂੰ ਆਪਾਂ ਇੰਨਾ ਵੱ ਐਡਾ ਵੱਡਾ ਵਿਦਵਾਨ ਮੰਨਦੇ ਹਾਂ, ਅਤੇ ਇਸ ਕਰਕੇ ਸਾਨੂੰ ਕੁਦਰਤ ਨਾਲ ਛੇੜਖਾਨੀ ਨਹੀਂ ਕਰਨੀ ਚਾਹੀਦੀ। ਧੰਨਵਾਦ।